ਸਤਿ ਸ਼੍ਰੀ ਅਕਾਲ ਜੀ, Sky News Punjab ਦੇਖ ਰਹੇ ਹੋ ਤੁਸੀਂ, ਮੈਂ ਹਾਂ ਤੁਹਾਡੇ ਨਾਲ ਨਿਧੀ ਵਰਮਾ। ਸਵਾਗਤ ਹੈ ਤੁਹਾਡਾ ਅੱਜ ਦੀ ਇਸ ਖਾਸ ਰਿਪੋਰਟ ਦੇ ਵਿੱਚ। ਅੱਜ ਇੱਥੇ ਅਸੀਂ ਗੱਲ ਕਰਾਂਗੇ, ਕੁਝ ਵੀ ਕਹਿਣ ਤੋਂ ਪਹਿਲਾਂ ਸ਼ੁਰੂਆਤ ਮੈਂ ਇੱਥੋਂ ਹੀ ਕਰੂੰਗੀ ਕਿ ਅਕਸਰ ਦੇਖਿਆ ਜਾਂਦਾ ਜਿਹੜੇ ਲੋਕ ਨੇ, ਪੇਰੈਂਟਸ ਨੇ, ਉਹ ਸਭ ਤੋਂ ਜ਼ਿਆਦਾ ਸੋਚਦੇ ਨੇ ਬੱਚਿਆਂ ਦੀ ਐਡਮਿਸ਼ਨ ਨੂੰ ਲੈ ਕੇ, ਬੱਚਿਆਂ ਦੀ ਪੜ੍ਹਾਈ ਨੂੰ ਲੈ ਕੇ, ਤੇ ਇਹ ਸੋਚਦੇ ਨੇ ਕਿ ਸਰਕਾਰੀ ਸਕੂਲ ਦੇ ਵਿੱਚ ਅਗਰ ਅਸੀਂ ਲਗਾਵਾਂਗੇ ਤੇ ਬੱਚਿਆਂ ਦਾ ਫਿਊਚਰ ਕੀ ਹੋਏਗਾ, ਤੇ ਅਕਸਰ ਹੀ ਜਿਹੜੇ ਲੋਕ ਨੇ ਉਹ ਗੁਰੇਜ਼ ਕਰਦੇ ਹੋਏ ਦਿਖਾਈ ਦਿੰਦੇ ਨੇ। ਪਰ ਇੱਥੇ ਹੀ ਅੱਜ ਦੂਸਰੀ ਤਰਫ ਦੇਖੀਏ, ਪੰਜਾਬ ਦੇ ਸਰਕਾਰੀ ਸਕੂਲ ਦੀ ਨੁਹਾਰ ਬਿਲਕੁਲ ਹੀ ਬਦਲਦੀ ਹੋਈ ਦਿਖਾਈ ਦੇ ਰਹੀ ਹੈ। ਇਹ ਗੱਲ ਸਕੂਲ ਆਫ ਐਮੀਨੈਂਸ ਨੂੰ ਦੇਖ ਕੇ ਹੀ ਪਤਾ ਲਗਾਇਆ ਜਾ ਸਕਦਾ ਹੈ। ਅੱਜ ਸਵੇਰ ਤੋਂ ਹੀ ਇਹ ਸਕੂਲ ਜਿਹੜਾ ਹੈ ਕਾਫੀ ਚਰਚਾ ਦੇ ਵਿੱਚ ਹੈ, ਕਿਉਂਕਿ ਅੱਜ ਜਦੋਂ ਆਪ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਸੀਐਮ ਭਗਵੰਤ ਮਾਨ ਲੁਧਿਆਣਾ ਪਹੁੰਚਦੇ ਨੇ ਇੱਕ ਸਕੂਲ ਦਾ ਉਦਘਾਟਨ ਕਰਨ, ਜਿਸ ਸਕੂਲ ਦੇ ਵਿੱਚ ਸਵਿਮਿੰਗ ਪੂਲ ਵੀ ਹੈ, ਤੇ ਇਹ ਸਕੂਲ ਜਿਹੜਾ ਹੈ ਸਵਿਮਿੰਗ ਪੂਲ ਦੇ ਨਾਮ ਤੋਂ ਹੀ ਸਭ ਤੋਂ ਜ਼ਿਆਦਾ ਹੁਣ ਇਸ ਟਾਈਮ ਦੇ ਵਿੱਚ ਕਾਫੀ ਜ਼ਿਆਦਾ ਫੇਮਸ ਦਿਖਾਈ ਦੇ ਰਿਹਾ ਹੈ। ਸਵੇਰੇ ਹੀ ਉਦਘਾਟਨ ਹੋਇਆ ਤੇ ਅੱਜ ਸਾਰਿਆਂ ਨੂੰ ਇਹ ਪਤਾ ਹੈ ਪੰਜਾਬ ਦੇ ਲੁਧਿਆਣਾ ਦੇ ਵਿੱਚ ਇੱਕ ਇਹੋ ਜਿਹਾ ਸਰਕਾਰੀ ਸਕੂਲ ਹੈ ਜੋ ਕਿ ਕਨਵੈਂਟ ਸਕੂਲ ਤੇ ਪ੍ਰਾਈਵੇਟ ਸਕੂਲਾਂ ਨੂੰ ਬਿਲਕੁਲ ਹੀ ਮਾਤ ਪਾ ਰਿਹਾ ਹੈ, ਸਕੂਲ ਆਫ ਐਮੀਨੈਂਸ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਕਰੀਨ ਤੇ ਅਸੀਂ ਉਹ ਵੀਡੀਓ ਦਿਖਾਉਂਦੇ ਹਾਂ। ਤੁਸੀਂ ਇਸ ਸਕਰੀਨ ਤੇ ਦੇਖ ਰਹੇ ਹੋ, ਇਹ ਕੋਈ ਹੋਰ ਸਕੂਲ ਨਹੀਂ ਹੈ, ਇਹੀ ਹੈ ਲੁਧਿਆਣਾ ਦਾ, ਪੰਜਾਬ ਦਾ ਉਹ ਸਰਕਾਰੀ ਸਕੂਲ, ਜਾਂ ਐਦਾਂ ਕਹੀਏ ਪੰਜਾਬ ਦਾ ਪਹਿਲਾ ਉਹ ਸਰਕਾਰੀ ਸਕੂਲ ਜਿਸ ਨੂੰ ਵੇਖ ਕੇ ਹਰ ਇੱਕ ਅੱਖ ਜਿਹੜੀ ਹੈ ਚੌਂਕ ਜਾਏਗੀ ਕਿ ਪੰਜਾਬ ਦੇ ਸਰਕਾਰੀ ਸਕੂਲ ਦੇ ਵਿੱਚ ਸਵਿਮਿੰਗ ਪੂਲ ਹੈ। ਤੇ ਇਸ ਪੂਲ ਨੂੰ ਵੇਖ ਕੇ ਹਰ ਇੱਕ ਬੰਦਾ ਚੌਂਕ ਗਿਆ, ਇਸ ਸਰਕਾਰੀ ਸਕੂਲ ਨੂੰ ਵੇਖ ਕੇ ਹਰ ਇੱਕ ਬੰਦਾ ਚੌਂਕ ਗਿਆ। ਜੋ ਤਸਵੀਰਾਂ ਤੁਸੀਂ ਦੇਖ ਰਹੇ ਹੋ ਕਿ ਆਪ ਸੁਪਰੀਮੋ ਅਰਵਿੰਦ ਕੇਜਰੀਵਾਲ ਤੇ ਨਾਲ ਹੀ ਨਾਲ ਸੀਐਮ ਪੰਜਾਬ ਭਗਵੰਤ ਮਾਨ ਵੀ ਉੱਥੇ ਪਹੁੰਚੇ ਨੇ। ਅੱਜ ਉਹ ਸਕੂਲ ਦਾ ਉਦਘਾਟਨ ਕੀਤਾ, ਸਕੂਲ ਆਫ ਐਮੀਨੈਂਸ ਦਾ, ਜਿੱਥੇ ਕੇਵਲ ਸਵਿਮਿੰਗ ਪੂਲ ਹੀ ਨਹੀਂ, ਇੰਨੇ ਸਾਰੇ ਚਾਰ ਤਰ੍ਹਾਂ ਦੇ ਗਰਾਊਂਡ, ਸਾਇੰਸ ਲੈਬ ਤੇ ਹੋਰ ਸਾਰੀ ਸਹੂਲਤਾਂ ਜੋ ਇੱਕ ਕਨਵੈਂਟ ਸਕੂਲ ਜਾਂ ਪ੍ਰਾਈਵੇਟ ਸਕੂਲ ਦੇ ਵਿੱਚ ਜ਼ਿਆਦਾਤਰ ਦੇਖਿਆ ਜਾਂਦਾ ਹੈ। ਪਰ ਕੋਈ ਵੀ ਇਹ ਚੀਜ਼ ਨਹੀਂ ਸੋਚਦਾ ਕਿ ਸਰਕਾਰੀ ਸਕੂਲ ਦੇ ਵਿੱਚ ਵੀ ਇੱਦਾਂ ਦਾ ਕੁਝ ਹੋ ਸਕਦਾ ਹੈ। ਪਰ ਪੰਜਾਬ ਸਰਕਾਰ ਨੇ ਇਸ ਨੂੰ ਸੱਚ ਕਰ ਦਿਖਾਇਆ ਹੈ ਤੇ ਸਰਕਾਰੀ ਸਕੂਲ ਨੂੰ ਹੀ ਕਨਵੈਂਟ ਤੋਂ ਵੀ ਅੱਗੇ ਲੈ ਗਏ ਨੇ। ਲੁਧਿਆਣਾ ਦੇ ਇਸ ਸਕੂਲ ਨੂੰ ਵੇਖ ਕੇ ਹਰ ਇੱਕ ਸ਼ਖਸ ਚੌਂਕ ਜਾਂਦਾ ਹੈ। ਸਿੱਧੀਆਂ ਜਿਹੜੀਆਂ ਤਸਵੀਰਾਂ ਜਦੋਂ ਸਾਹਮਣੇ ਆਈਆਂ ਸੀ ਤਾਂ ਹਰ ਇੱਕ ਨੂੰ ਪਤਾ ਲੱਗ ਗਿਆ ਕਿ ਸਰਕਾਰੀ ਸਕੂਲ ਇੱਕ ਅਜਿਹਾ ਵੀ ਹੈ, ਇੱਕ ਇਹੋ ਜਿਹਾ ਵੀ ਸਰਕਾਰੀ ਸਕੂਲ ਹੈ ਜਿੱਥੇ ਸਕੂਲ ਆਫ ਐਮੀਨੈਂਸ ਦੇ ਵਿੱਚ ਸਵਿਮਿੰਗ ਪੂਲ ਤਿਆਰ ਕੀਤਾ ਗਿਆ, ਬੱਚਿਆਂ ਦੇ ਲਈ ਖੇਡਾਂ ਦੇ ਸਾਰੇ ਸਾਧਨ ਤਿਆਰ ਕੀਤੇ ਗਏ, ਪੜ੍ਹਾਈ ਦੇ ਲਈ ਇੱਕ ਇੱਕ ਚੀਜ਼ ਤਿਆਰ ਕੀਤੀ ਗਈ, ਲੈਬ, ਸਾਇੰਸ ਲੈਬ ਤਿਆਰ ਕੀਤੇ ਗਏ ਤਾਂ ਕਿ ਕਿਸੇ ਵੀ ਤਰ੍ਹਾਂ ਦੀ ਦਿੱਕਤ ਜੋ ਸਰਕਾਰੀ ਸਕੂਲਾਂ ਦੇ ਵਿੱਚ ਪਹਿਲਾਂ ਦੇਖਿਆ ਜਾਂਦਾ ਸੀ, ਆਂਦੀ ਸੀ ਪੜ੍ਹਾਈ ਦੇ ਵਿੱਚ, ਹੁਣ ਸਕੂਲਾਂ ਦੇ ਵਿੱਚ ਕਦੇ ਨਹੀਂ ਆਏਗੀ, ਉਹ ਵੀ ਖਾਸ ਕਰਕੇ ਸਰਕਾਰੀ ਸਕੂਲ ਦੇ ਵਿੱਚ। ਪੰਜਾਬ ਦੇ ਸਰਕਾਰੀ ਸਕੂਲ ਇੱਕ ਦਿਨ ਇਸ ਮੁਕਾਮ ਤੱਕ ਪਹੁੰਚ ਜਾਣਗੇ, ਕਿਸੇ ਨੇ ਵੀ ਕੀ ਸੋਚਿਆ ਸੀ? ਕਿ ਹਰ ਇੱਕ ਨੂੰ ਲੱਗਦਾ ਸੀ ਕਿ ਸ਼ਾਇਦ ਜੋ ਇਹ ਗੱਲਾਂ ਚੱਲ ਰਹੀਆਂ ਨੇ ਕਿ ਦਿੱਲੀ ਦੇ ਤਰਜ਼ ਤੇ ਪੰਜਾਬ ਦੇ ਵਿੱਚ ਅਸੀਂ ਬਦਲਾਅ ਕਰਾਂਗੇ, ਕਿਉਂਕਿ ਸਿੱਖਿਆ ਤੇ ਸਿਹਤ ਨੂੰ ਦੇਖਦੇ ਹੋਏ ਜਦੋਂ ਇਹ ਸਰਕਾਰ ਹੋਂਦ ਦੇ ਵਿੱਚ ਆਈ ਸੀ ਤਾਂ ਸ਼ਾਇਦ ਇੰਨਾ ਖਿਆਲ ਤਾਂ ਕਿਸੇ ਨੂੰ ਵੀ ਨਹੀਂ ਹੋਣਾ ਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਬਦਲਾਅ ਹੋਏ ਹੈ ਸਰਕਾਰੀ ਸਕੂਲਾਂ ਦੇ ਵਿੱਚ ਜਾਂ ਫਿਰ ਸਿੱਖਿਆ ਦੇ ਖੇਤਰ ਦੇ ਵਿੱਚ, ਮੈਡੀਕਲ ਦੇ ਖੇਤਰ ਦੇ ਵਿੱਚ, ਤੇ ਕਿਸੇ ਨੇ ਵੀ ਨਹੀਂ ਸੋਚਿਆ ਹੋਣਾ ਇੰਨੇ ਜ਼ਿਆਦਾ ਬਦਲਾਅ ਪੰਜਾਬ ਦੇ ਵਿੱਚ ਇੰਨੀ ਜਲਦੀ ਆ ਪਾਏਗੇ। ਪਰ ਜਦੋਂ ਇਹ ਅੱਜ ਸਕੂਲ ਆਫ ਐਮੀਨੈਂਸ ਸ਼ੁਰੂ ਹੋਇਆ ਤੇ ਇੱਕ ਜੋ ਸੁਪਨਾ ਵੇਖਿਆ ਗਿਆ ਸੀਗਾ ਕਿ ਪੰਜਾਬ ਦੇ ਵਿੱਚ ਇਹੋ ਜਿਹਾ ਵੀ ਸਕੂਲ ਹੋਏਗਾ ਕਿ ਲੋਕ ਇੱਥੇ ਖੁਦ ਐਡਮਿਸ਼ਨ ਲੈਣਗੇ, ਤੇ ਸੁਪਨਾ ਸੱਚ ਹੁੰਦਾ ਵੀ ਦਿਖਾਈ ਦਿੱਤਾ। ਤੇ ਇਹ ਵੀਡੀਓ, ਇਹ ਜਿਹੜੀਆਂ ਤਸਵੀਰਾਂ ਨੇ, ਇਹ ਇੱਕ ਸਾਫ਼-ਸਾਫ਼ ਜ਼ਰੀਆ ਹੈ ਕਿ ਲੋਕ, ਬੱਚੇ ਬੜੇ ਹੀ ਆਰਾਮ ਦੇ ਨਾਲ ਹੁਣ ਇੱਥੇ ਐਡਮਿਸ਼ਨ ਲੈ ਸਕਦੇ ਨੇ ਤੇ ਆਪਣੇ ਸੁਪਨੇ ਪੂਰੇ ਕਰ ਸਕਦੇ ਨੇ। ਤੇ ਇੱਥੇ ਹੀ ਆਪਾਂ ਇਹਨਾਂ ਸਕੂਲਾਂ ਦੀ ਜਦੋਂ ਗੱਲ ਕਰਦੇ ਹਾਂ ਤੇ ਸਰਕਾਰੀ ਸਕੂਲਾਂ ਨੂੰ ਦੇਖ ਕੇ ਹੁਣ ਉਹ ਚੀਜ਼ਾਂ ਨਹੀਂ ਯਾਦ ਆਉਣਗੀਆਂ ਕਿ ਸ਼ਾਇਦ ਬੈਠਣ ਦੇ ਲਈ ਸੀਟ ਨਾ ਹੋਵੇ, ਸ਼ਾਇਦ ਡੈਸਕ ਨਾ ਹੋਣ, ਸ਼ਾਇਦ ਟੀਚਰਸ ਨਾ ਹੋਣ। ਬਹੁਤ ਹੀ ਹਾਈਟੈਕ ਸਕੂਲ ਹੋ ਚੁੱਕੇ ਨੇ, ਕਨਵੈਂਟ ਸਕੂਲਾਂ ਨੂੰ ਵੀ ਇਹ ਸਕੂਲ ਜਿਹੜੇ ਨੇ ਮਾਤ ਪਾ ਚੁੱਕੇ ਨੇ। ਇਹ ਤਾਂ ਚਲੋ ਹੁਣ ਪਹਿਲਾ ਸਕੂਲ ਹੈ ਤੇ ਇਹ ਵੀ ਵਾਅਦਾ ਕੀਤਾ ਗਿਆ ਪੰਜਾਬ ਸਰਕਾਰ ਵੱਲੋਂ ਇਹੋ ਜਿਹੇ ਹੋਰ ਸਕੂਲ ਜਿਹੜੇ ਨੇ ਪੂਰੇ ਪੰਜਾਬ ਦੇ ਵਿੱਚ ਖੋਲ੍ਹੇ ਜਾਣਗੇ। ਤੇ ਹੁਣ ਤੁਹਾਨੂੰ ਇੱਕ ਗ੍ਰਾਫਿਕਸ ਦੇ ਜ਼ਰੀਏ, ਟੈਕਸਟ ਦੇ ਜ਼ਰੀਏ ਸਾਰੀਆਂ ਚੀਜ਼ਾਂ ਆਪਾਂ ਦਿਖਾਉਂਦੇ ਹਾਂ। ਤਾਂ ਪ੍ਰਾਈਵੇਟ ਸਕੂਲਾਂ ਦੀ ਨੁਹਾਰ ਬਦਲ ਚੁੱਕੀ ਹੈ। ਇਹ ਚੀਜ਼ਾਂ ਆਪਾਂ ਤੁਹਾਨੂੰ ਵੀਡੀਓਜ਼ ਦੇ ਵਿੱਚ ਦਿਖਾਤੀਆਂ ਕਿ ਪ੍ਰਾਈਵੇਟ ਸਕੂਲ ਬੜੇ ਹੀ ਹੁਣ ਬਦਲ ਚੁੱਕੇ ਨੇ। ਹੁਣ ਕਿਸੇ ਤਰ੍ਹਾਂ ਦਾ ਦੋ ਰਾਏ ਨਹੀਂ ਹੈ ਕਿ ਕਿਸੇ ਨੂੰ ਵੀ ਕੋਈ ਪਰੇਸ਼ਾਨੀ ਹੋਏਗੀ, ਉਹ ਵੀ ਪੜ੍ਹਾਈ ਦੇ ਲਈ। ਸਟੂਡੈਂਟਸ ਜਿਹੜੇ ਨੇ ਬੜੇ ਹੀ ਘੱਟ ਖਰਚੇ ਦੇ ਵਿੱਚ ਬੜੇ ਹੀ ਅੱਛੀ ਸਿੱਖਿਆ ਲੈ ਸਕਦੇ ਨੇ, ਖੇਡਾਂ ਦੇ ਵਿੱਚ ਅੱਗੇ ਵੱਧ ਸਕਦੇ ਨੇ। ਤੋ ਜੋ ਪੰਜਾਬ ਸਰਕਾਰ ਦਾ ਇੱਕ ਹੋਂਦ ਦੇ ਵਿੱਚ ਆਉਣ ਸਮੇਂ ਇੱਕ ਵਾਅਦਾ ਸੀ, ਉਹ ਵਾਅਦਾ ਪੂਰਾ ਕਰਦੀ ਹੋਈ ਪੰਜਾਬ ਸਰਕਾਰ ਦਿਖਾਈ ਦੇ ਰਹੀ ਹੈ। ਤੇ ਅੱਜ ਜਿਹੜਾ ਸਕੂਲ ਆਫ ਐਮੀਨੈਂਸ ਹੈ, ਜਿਸ ਦਾ ਉਦਘਾਟਨ ਅੱਜ ਹੀ ਲੁਧਿਆਣਾ ਦੇ ਵਿੱਚ ਹੋਇਆ ਹੈ, ਤੇ ਹੁਣ ਇਸ ਨੂੰ ਦੇਖਣ ਦੇ ਲਈ ਦੂਰੋਂ ਦੂਰੋਂ ਲੋਕ ਵੀ ਆ ਰਹੇ ਨੇ। ਤੇ ਨਾਲ ਹੀ ਨਾਲ ਉਦਘਾਟਨ ਤੋਂ ਬਾਅਦ ਹੀ ਇਹ ਸਕੂਲ ਜਿਹੜਾ ਹੈ ਬਿਲਕੁਲ ਚਰਚਾ ਦੇ ਵਿੱਚ ਆ ਚੁੱਕਿਆ ਹੈ ਕਿ ਸਰਕਾਰੀ ਸਕੂਲ ਪੰਜਾਬ ਦੇ ਵਿੱਚ ਇੱਕ ਅਜਿਹਾ ਵੀ ਹੈ ਜਿੱਥੇ ਸਵਿਮਿੰਗ ਪੂਲ ਤਿਆਰ ਹੋ ਚੁੱਕਿਆ ਹੈ। ਇਹ ਕੋਈ ਕਲੱਬ ਜਾਂ ਫਿਰ ਹੋਰ ਕੋਈ ਤੁਸੀਂ ਦੇਖੋਗੇ ਕਿ ਹੋਰ ਇੱਦਾਂ ਦੀ ਕੋਈ ਕਨਵੈਂਟ ਸਕੂਲ, ਕੋਈ ਇੱਦਾਂ ਦੀ ਜਗ੍ਹਾ ਨਹੀਂ ਹੈ ਕਿ ਜਿੱਥੇ ਬੱਚਿਆਂ ਨੂੰ ਦਿੱਕਤ ਆਏਗੀ। ਇਹ ਉਹ ਜਗ੍ਹਾ ਹੈ ਕਿ ਬੱਚੇ ਬੜੇ ਹੀ ਆਰਾਮ ਨਾਲ ਸਿੱਖਣਗੇ ਤੇ ਅੱਗੇ ਵਧਣਗੇ। ਤੇ ਹੁਣ ਸਰਕਾਰੀ ਸਕੂਲਾਂ ਨੂੰ ਲੈ ਕੇ ਤੁਹਾਡੇ ਇਲਾਕੇ ਦੇ ਵਿੱਚ ਕੀ ਹਾਲਾਤ ਨੇ, ਤੁਹਾਡਾ ਇਹਨਾਂ ਦੇ ਬਾਰੇ ਕੀ ਕਹਿਣਾ ਹੈ, ਇੱਕ ਵਾਰ ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇੱਦਾਂ ਹੀ ਹੋਰ ਅਪਡੇਟਸ ਲਈ ਬਣੇ ਰਹੋ Sky News Punjab ਦੇ ਨਾਲ।